ਕੀ ਪੰਜਾਬ ਦੇ ਵਿੱਚ ਮੈਕਡਮੀਆ ਨਟ ਜਿਹੜਾ ਹੈ ਉਹ ਹੋ ਸਕਦਾ ਕਿ ਨਹੀਂ, ਜਾਂ ਉਹਦੀ ਕੀ ਪੋਸੀਬਿਲਿਟੀ ਆ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਗੱਲ ਕਰਾਂਗੇ ਜੀ ਮੈਕਡਮੀਆ ਨਟ ਬਾਰੇ। ਮੈਕਡਮੀਆ ਨਟ ਦਾ ਬਹੁਤ ਚਰਚਾ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਚੱਲ ਰਿਹਾ। ਕਈ ਵੀਡੀਓਜ਼ ਇਹਦੀਆਂ ਹਿੰਦੀ ਵਾਲੇ ਚੈਨਲਾਂ ਤੇ, ਪੰਜਾਬੀ ਵਾਲੇ ਚੈਨਲਾਂ ਤੇ ਕਾਫੀ ਚੱਲ ਰਹੀਆਂ ਨੇ, ਜੋ ਇਹਦੀ ਇਨਕਮ ਨੂੰ ਕਈ ਲੱਖਾਂ 'ਚ ਦੱਸ ਰਹੀਆਂ ਨੇ ਜੀ ਵੀ ਇਹਦੀ ਇੰਨੇ ਲੱਖ ਇਨਕਮ ਹੋ ਸਕਦੀ ਹੈ, ਇੰਨੇ ਲੱਖ ਇਨਕਮ ਹੋ ਸਕਦੀ ਆ। ਕਈ ਯੂਟਿਊਬਰ ਇਹਨੂੰ ਕਹਿੰਦੇ ਵੀ ਇੱਕ ਕਰੋੜ ਤੱਕ ਪਹੁੰਚ ਸਕਦਾ ਜੀ ਇਹਦਾ ਕਿੱਲਾ। ਦੋਸਤੋ, ਇਹਨੂੰ ਲਾਉਣ ਤੋਂ ਪਹਿਲਾਂ ਇਹਦੇ ਬਾਰੇ ਸਾਰਾ ਕੁਝ ਸਮਝਣਾ ਜ਼ਰੂਰੀ ਆ। ਇਹਨੂੰ ਪੰਜਾਬ ਦੇ ਵਿੱਚ ਕੀ ਇਹ ਹੁੰਦਾ ਜਾਂ ਕੀ ਨਹੀਂ ਹੁੰਦਾ, ਇਹ ਸਮਝਣਾ ਬਹੁਤ ਜ਼ਰੂਰੀ ਆ। ਆਪਾਂ ਲਾਈਏ ਜਾਂ ਨਾ ਲਾਈਏ, ਇਹ ਗੱਲ ਤੇ ਨਿਰਭਰ ਕਰੂਗਾ ਵੀ ਆਪਣੀ ਜਿਹੜੀ ਸਮਝ ਆ ਉਹ ਇਸ ਬੂਟੇ ਪ੍ਰਤੀ ਕਿੰਨੀ ਆ ਤੇ ਇਸ ਬਿਜ਼ਨਸ ਮਾਡਲ ਪ੍ਰਤੀ ਕਿੰਨੀ ਆ। ਜੇ ਆਪਾਂ ਨੂੰ ਬਿਜ਼ਨਸ ਮਾਡਲ ਦਾ ਨਹੀਂ ਪਤਾ ਹੋਊਗਾ ਜਾਂ ਬਿਜ਼ਨਸ ਬਾਰੇ ਪਤਾ ਨਹੀਂ ਹੋਊਗਾ, ਤਾਂ ਆਪਾਂ ਕਦੇ ਵੀ ਕਿਸੇ ਚੀਜ਼ 'ਚ ਕਾਮਯਾਬ ਨਹੀਂ ਹੋ ਸਕਦੇ, ਮੈਕਡਮੀਆ 'ਚ ਵੀ ਨਹੀਂ ਹੋ ਸਕਦੇ ਜੀ। ਮੈਕਡਮੀਆ ਦੇ ਲੋਕ ਵੀਡੀਓ ਪਾ ਕੇ ਕਹਿ ਰਹੇ ਨੇ ਵੀ ਇਹ ਇੱਕ ਕਰੋੜ ਤੱਕ, ਪੰਜਾਹ ਲੱਖ ਤੱਕ ਇੱਕ ਏਕੜ ਜਾ ਸਕਦਾ ਜੀ, ਇਹ ਤਿੰਨ ਹਜ਼ਾਰ ਰੁਪਏ ਕਿਲੋ ਆ ਜੀ। ਦੋਸਤੋ, ਤਿੰਨ ਹਜ਼ਾਰ ਰੁਪਏ ਕਿਲੋ ਜਿਹੜੀ ਇਹਦੀ ਗਿਰੀ ਆ ਉਹ ਆ। ਇਹਦੀ ਗਿਰੀ ਦੇ ਉੱਤੇ ਦੋ ਛਿੱਲੜ ਹੁੰਦੇ ਨੇ ਜੀ। ਇੱਕ ਪਹਿਲਾਂ ਹਰਾ ਜਿਹੜਾ ਆਮ ਜਦੋਂ ਆਪਾਂ ਤੋੜਦੇ ਹਾਂ ਉਦੋਂ ਹੁੰਦਾ, ਉਦੋਂ ਬਾਅਦ ਸੁੱਕ ਕੇ ਇੱਕ ਚਾਕਲੇਟ ਕਲਰ ਦਾ ਇਹਦੇ ਤੇ ਬਣਦਾ ਜੀ ਛਿਲਕਾ, ਉਹ ਹੁੰਦਾ। ਉਹਨੂੰ ਤੋੜਨ ਲਈ ਸਪੈਸ਼ਲ ਮਸ਼ੀਨ ਚਾਹੀਦੀ ਆ। ਜਿਹੜਾ ਹਰਾ ਛਿਲਕਾ ਪਹਿਲਾਂ ਹੁੰਦਾ, ਉਹਨੂੰ ਤੋੜਨ ਲਈ ਵੀ ਇੱਕ ਸਪੈਸ਼ਲ ਮਸ਼ੀਨ ਚਾਹੀਦੀ ਆ, ਜੇ ਆਪਾਂ ਇਹਨੂੰ ਕਮਰਸ਼ੀਅਲ ਲੈ ਕੇ ਜਾਣਾ ਚਾਹੁੰਦੇ ਆ। ਜਿਹੜੀ ਅੰਦਰ ਇਹਦੇ ਜਾ ਕੇ ਗਿਰੀ ਨਿਕਲੂਗੀ, ਉਹ ਜਾ ਕੇ ਦੋਸਤੋ ਤਿੰਨ ਹਜ਼ਾਰ ਰੁਪਏ ਨੂੰ ਜਾਂ ਪੱਚੀ ਸੌ ਨੂੰ ਜਾਂ ਪੈਂਤੀ ਸੌ ਨੂੰ ਉਹ ਕਿਲੋ ਵਿਕਦੀ ਹੈ ਜੀ। ਹੁਣ ਕਈ ਦੋਸਤਾਂ ਦਾ ਫੋਨ ਆਉਂਦਾ ਸੀ ਵੀ ਮੈਕਡਮੀਆ ਲਾਉਣਾ ਅਸੀਂ, ਇੱਕ ਕਿੱਲਾ ਲਾਉਣਾ, ਸਾਨੂੰ ਬੂਟੇ ਮਿਲ ਜਾਣ ਸਾਨੂੰ, ਜਾਂ ਬੂਟੇ ਮਿਲ ਰਹੇ ਆ ਕਿਤੋਂ, ਸਾਨੂੰ ਹਜ਼ਾਰ ਰੁਪਏ ਦਾ ਬੂਟਾ ਮਿਲ ਰਿਹਾ, ਸਾਨੂੰ ਐਨੇ ਦਾ ਬੂਟਾ ਮਿਲ ਰਿਹਾ, ਉਹ ਜੀ ਦੇਸੀ ਸੀਡ ਤੋਂ ਬੂਟਾ ਤਿਆਰ ਆ, ਅਸੀਂ ਉਹਨੂੰ ਲਾਵਾਂਗੇ, ਉਹ ਤੀਜੇ ਸਾਲ ਨੂੰ ਸਾਨੂੰ ਫਲ ਦੇ ਦੂ। ਦੋਸਤੋ, ਇਹੋ ਜਿਹਾ ਕੋਈ ਮੈਕਡਮੀਆ ਦਾ ਬੂਟਾ ਨਹੀਂ ਹੈਗਾ ਜਿਹੜਾ ਸੀਡ ਤੋਂ ਲਾ ਕੇ ਆਪਾਂ ਤੀਜੇ ਸਾਲ ਨੂੰ ਫਲ ਪ੍ਰਾਪਤ ਕਰ ਸਕੀਏ। ਹੁਣ ਤੁਸੀਂ ਆਹ ਮੇਰੇ ਕੋਲੇ ਦੋ ਬੂਟੇ, ਦੋ ਪ੍ਰਕਾਰ ਦੇ ਬੂਟੇ ਦੇਖ ਸਕਦੇ ਹੋ। ਜਿਹੜੇ ਆਹ ਛੋਟੇ ਬੂਟੇ ਨੇ, ਇਹ ਜਿਹੜੇ ਹੈਗੇ ਆ ਇਹ ਸੀਡ ਤੋਂ ਤਿਆਰ ਨੇ। ਜਿਹੜੇ ਆਹ ਵੱਡੇ ਬੂਟੇ ਆ ਜੀ, ਇਹ ਗ੍ਰਾਫਟਡ ਬੂਟੇ, ਇੰਪੋਰਟਡ ਬੂਟੇ ਜਿਹੜੇ ਬਾਹਰੋਂ ਆਏ ਨੇ, ਉਹ ਆਪਾਂ ਲੈ ਕੇ ਆਏ ਆ ਜੀ। ਹੁਣ ਇਹਨਾਂ ਤੇ ਇਹਨਾਂ 'ਚ ਇਹੀ ਫਰਕ ਆ ਜੀ, ਇਹ ਗ੍ਰਾਫਟਡ ਨੇ, ਇਹ ਦੇਸੀ ਨੇ, ਇਹ ਸੀਡ ਤੋਂ ਤਿਆਰ ਨੇ। ਹੁਣ ਤੁਸੀਂ ਇਹਨਾਂ ਦਾ ਸਾਈਜ਼ ਦੋਸਤੋ ਦੇਖ ਸਕਦੇ ਹੋ। ਮੇਰੇ ਕੋਲੇ ਇਹ ਤਕਰੀਬਨ ਤਿੰਨ ਫੁੱਟ ਤੋਂ ਪਲੱਸ ਬੂਟਾ ਆਪਣੇ ਕੋਲੇ ਆ ਚੁੱਕਿਆ ਜੀ। ਇਹ ਆਪਾਂ ਲਾਵਾਂਗੇ ਜੀ ਖੇਤ ਦੇ ਵਿੱਚ ਟਰਾਇਲ ਦੇ ਤੌਰ ਤੇ ਜੀ। ਤੇ ਜਿਹੜੇ ਆਹ ਦੋਸਤੋ ਦੂਜੇ ਬੂਟੇ ਨੇ ਜੀ, ਇਹ ਗ੍ਰਾਫਟਡ ਨੇ। ਇਹਨਾਂ ਦੀ ਗ੍ਰਾਫਟਿੰਗ ਤੁਸੀਂ ਇੱਥੇ ਦੇਖ ਸਕਦੇ ਹੋ ਹੋਈ ਹੋਈ ਆ ਜੀ। ਇਹ ਗ੍ਰਾਫਟਿੰਗ ਹੋ ਕੇ ਇੰਪੋਰਟ ਹੋਏ ਹੋਏ ਬੂਟੇ ਨੇ ਜੀ। ਇਹਨਾਂ ਦੀ ਵੀ ਜਿਹੜੀ ਗ੍ਰਾਫਟਿੰਗ ਆ ਉਹ ਬੀ ਬੀ ਸ਼ੇਪ ਗ੍ਰਾਫਟਿੰਗ ਹੋਈ ਹੋਈ ਆ ਜੀ। ਆਹ ਦੇਖੋ, ਮੈਂ ਇਹਦਾ ਗ੍ਰਾਫਟਿੰਗ ਵਾਲਾ ਪੋਲੀਥੀਨ ਲਾਹ ਰਿਹਾ ਜੀ ਤੇ ਇਹਦੇ ਵਿੱਚ ਗ੍ਰਾਫਟਿੰਗ ਆਪਾਂ ਨੂੰ ਦੇਖੋ ਦੇਖਣ ਨੂੰ ਮਿਲੂਗੀ। ਤੇ ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ।
ਇਹ ਆਹ ਦੇਖੋ ਜੀ ਦੋਸਤੋ, ਇਹਦੀ ਵੀ ਟਾਈਪ ਗ੍ਰਾਫਟਿੰਗ ਆ ਜਿਹੜੀ, ਉਹ ਇੱਥੇ ਤੁਹਾਨੂੰ ਨਜ਼ਰ ਆਉਂਦੀ ਹੋਊਗੀ ਜੀ। ਇਹ ਵੀ ਟਾਈਪ ਗ੍ਰਾਫਟ ਹੋਏ ਹੋਏ ਨੇ ਜੀ। ਇਹ ਇਹ ਜਿਹੜੇ ਇਹ ਬੂਟੇ ਦੀ ਉਮਰ ਆ ਜੀ, ਇਹ ਤਕਰੀਬਨ ਆਪਣੇ ਕੋਲੇ ਜੀ ਤਿੰਨ ਕੁ ਸਾਲ ਦਾ ਬੂਟਾ ਆਪਾਂ ਨੂੰ ਮਿਲਿਆ ਜੀ। ਇਹ ਦੋ ਸਾਲ ਦਾ ਇਹਦਾ ਜੜ ਮੁੱਢ, ਉਹਦੇ ਤੋਂ ਉੱਤੇ ਵੱਡੀ ਗ੍ਰਾਫਟਿੰਗ ਇੱਕ ਸਾਲ ਪਹਿਲਾਂ ਦੀ ਹੋਈ ਹੋਈ ਹੈ ਜੀ। ਇਹ ਤਿੰਨ ਸਾਲ ਦਾ ਬੂਟਾ ਦੋਸਤੋ, ਹੁਣ ਆਪਾਂ ਆਪਣੇ ਖੇਤ ਦੇ ਵਿੱਚ ਲਾ ਕੇ ਇਹਦੇ ਤੇ ਟਰਾਇਲ ਕਰਾਂਗੇ। ਜਿਹੜਾ ਇਹਦਾ ਸਰਦੀ ਗਰਮੀ ਵਾਲਾ ਟਰਾਇਲ ਆ, ਉਹ 'ਚ ਸਕਸੈਸਫੁਲੀ ਮੇਰੇ ਖੇਤ 'ਚ ਕਾਮਯਾਬ ਹੋ ਗਿਆ ਸੀ, ਪਰ ਕੁਝ ਸਮੇਂ ਪਹਿਲਾਂ ਕੁਝ ਅਵਾਰਾ ਪਸ਼ੂਆਂ ਨੇ ਇਹਨੂੰ ਖਰਾਬ ਕਰਤਾ ਸੀ ਤੇ ਖਰਾਬ ਹੋਣ ਤੋਂ ਬਾਅਦ ਫਿਰ ਮੈਂ ਦੁਬਾਰਾ ਜਦੋਂ ਲੈ ਕੇ ਆਇਆ ਜੀ ਬੂਟੇ, ਤਾਂ ਆਪਾਂ ਨੂੰ ਸਾਈਜ਼ ਵੱਡੇ ਵੀ ਬੂਟੇ ਮਿਲ ਗਏ ਤੇ ਗ੍ਰਾਫਟਡ ਵੀ ਮਿਲ ਗਏ। ਹੁਣ ਗ੍ਰਾਫਟਡ ਤੋਂ ਆਪਾਂ ਨੂੰ ਇਹ ਰਿਜ਼ਲਟ ਮਿਲੂਗਾ ਵੀ ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਆਪਾਂ ਨੂੰ ਫਲ ਕਿੰਨਾ ਮਿਲਦਾ, ਤੇ ਇਹਦੇ ਵਿੱਚ ਆਪਾਂ ਨੂੰ ਪਤਾ ਲੱਗੂਗਾ ਵੀ ਇਹ ਕਿੰਨਵੇਂ ਸਾਲ ਜਾ ਕੇ, ਦੋ ਸਾਲ ਦੇ ਪੁਰਾਣੇ, ਤਿੰਨ ਸਾਲ ਦੇ ਪੁਰਾਣੇ ਬੂਟੇ ਨੇ ਜੀ ਇਹ ਸੀਡ ਵਾਲੇ, ਤੇ ਉਹਨਾਂ ਤੋਂ ਆਪਾਂ ਨੂੰ ਕਿੰਨੇ ਸਾਲ ਬਾਅਦ ਫਲ ਆ ਜਿਹੜਾ ਪ੍ਰਾਪਤ ਹੁੰਦਾ। ਜੇ ਦੋਸਤੋ ਗੱਲ ਕਰੀਏ ਵੀ ਜਿਹੜੇ ਕਹਿੰਦੇ ਆ ਵੀ ਆਪਾਂ ਸੀਡ ਤੋਂ ਲਾ ਕੇ ਤੀਜੇ ਜਾਂ ਚੌਥੇ ਸਾਲ 'ਚ ਫਲ ਲੈ ਲਾਂਗੇ, ਉਹ ਕਾਮਯਾਬ ਨਹੀਂ ਹੋਣਾ ਜੀ। ਇੰਨੀ ਛੇਤੀ ਉਹ ਫਲ ਕਾਮਯਾਬ ਨਹੀਂ ਹੁੰਦਾ ਜੀ। ਇਹਨੂੰ ਹੁਣ ਆਪਣੇ ਖੇਤ 'ਚ ਲਾ ਕੇ ਆਪਾਂ ਇਹਦੀ ਤਸੱਲੀ ਕਰਾਂਗੇ ਜੀ ਵੀ ਕਿੱਦਾਂ ਹੁੰਦਾ ਤੇ ਇਹਦਾ ਫਲ ਕਿੰਨੇ ਟਾਈਮ ਬਾਅਦ ਆਪਣੇ ਕੋਲੇ ਆਉਂਦਾ ਜੀ, ਤੇ ਇਹਦੇ ਫਲ ਦੇ ਕਿੰਨੀ ਮਾਤਰਾ ਹੁੰਦੀ ਹੈ ਜੀ ਆਪਣੇ ਕੋਲ, ਟੇਸਟ ਕਿਹੋ ਜਿਹਾ ਬਣਦਾ, ਸਾਈਜ਼ ਕਿਹੋ ਜਿਹਾ ਬਣਦਾ, ਉਹ ਸਾਰੀਆਂ ਗੱਲਾਂ ਦੇਖਾਂਗੇ ਜੀ। ਫਿਰ ਆਪਾਂ ਅੱਗੇ ਇਹਨੂੰ ਖੇਤੀਬਾੜੀ ਲਈ ਰੈਕਮੈਂਡ ਕਰ ਸਕਦੇ ਹਾਂ। ਹਾਂ, ਜਿਹੜੇ ਬੰਦੇ ਨੇ ਟਰਾਇਲ ਕਰਨੇ ਨੇ, ਟਰਾਇਲ ਕਰਨ ਦਾ ਸ਼ੌਕੀਨ ਆ, ਇੱਕ ਦੋ ਬੂਟੇ ਲਾਉਣਾ ਚਾਹੁੰਦਾ ਜਾਂ ਦਸ ਵੀਹ ਬੂਟੇ ਵੀ ਲਾਉਣਾ ਚਾਹੁੰਦਾ, ਉਹ ਲਿਜਾ ਸਕਦਾ ਜੀ ਬੂਟੇ। ਇਹ ਵੱਡੇ ਵੀ ਦੇਖ ਸਕਦੇ ਹੋ, ਇਹ ਹਜੇ ਅਵੇਲੇਬਲ ਨਹੀਂ ਹੈਗੇ ਕਰੰਟਲੀ, ਇਹ ਆਪਾਂ ਸੇਲ ਲਈ ਨਹੀਂ ਰੱਖੇ ਜੀ। ਸਿਰਫ ਇਹ ਪੰਜ ਬੂਟੇ ਆਪਣੇ ਕੋਲੇ ਆਏ ਨੇ ਤੇ ਇਹ ਆਪਾਂ ਟਰਾਇਲ ਲਈ ਹੀ ਰੱਖਾਂਗੇ ਜੀ। ਧੰਨਵਾਦ ਜੀ।